ਇਸ ਕਿਸਾਨ ਨੇ FMC company ਦੀ ambriva ਦਵਾਈ ਵਰਤੀ ਸੀ ਤੇ ਕਿਸਾਨ ਦਾ ਤਜਰਬਾ ਤੁਹਾਡੇ ਨਾਲ ਸਾਂਝਾ ਕਰਾਂਗੇ। ਸਤਿ ਸ਼੍ਰੀ ਅਕਾਲ ਬਾਈ ਜੀ।
ਸਿੱਕਾ ਜੀ।
ਨਾਮ ਕੀ ਹੈ ਆਪਣਾ ਜੀ?
ਕਰਨੈਲ ਸਿੰਘ ਵੀਰੇ।
ਪਿੰਡ ਜੀ?
ਪਹਾੜਾ ਵੀਰੇ।
ਮੋਬਾਈਲ ਨੰਬਰ ਬੋਲ ਦਿਓ ਆਪਣਾ ਜੀ।
70872 53795।
ਠੀਕ ਹੈ। ਇਸ FMC ਦੀ ambriva ਦਵਾਈ ਬਾਈ ਕਿੰਨੇ ਏਕੜ ਤੇ ਵਰਤੀ ਤੇ ਕਦੋਂ ਵਰਤੀ?
6 ਏਕੜ ਤੇ ਵਰਤੀ ਦੀ ਵੀਰ ਜੀ ਵੀਰੇ।
ਅੱਛਾ ਜੀ।
ਹਾਂਜੀ, ਵਧੀਆ ਰਿਜ਼ਲਟ ਦੀ ਵੀਰੇ।
ਠੀਕ ਹੈ। ਨਦੀਨ ਮਤਲਬ ਵੀ ਕਿੰਨਾ ਕੁ ਨਦੀਨ ਤੁਹਾਡੇ ਖੇਤ 'ਚ?
ਨਦੀਨ ਬਹੁਤ ਜ਼ਿਆਦਾ ਦੀ, ਗੁੱਲੀ ਜ਼ਿਆਦਾ ਸੀਗੀ, ਚੌੜੇ ਪੱਤੇ ਵਾਲਾ ਪਾਲਕ ਜ਼ਿਆਦਾ ਸੀਗਾ।
ਅੱਛਾ ਜੀ।
ਹਾਂਜੀ, ਕੰਡੀ ਵਗੈਰਾ ਵੀ ਹੈਗੀ।
ਠੀਕ ਹੈ। ਕਿੰਨੇ ਦਿਨ ਦੀ ਫਸਲ ਤੇ ਮਤਲਬ ਵੀ ਕੀਤਾ ਉਸਨੇ?
25 ਤੋਂ 28 ਕੁ ਦਿਨਾਂ ਦੀ ਫਸਲ ਤੇ ਕੀਤਾ ਸੀ।
ਅੱਛਾ ਜੀ।
ਹਾਂਜੀ।
ਠੀਕ ਹੈ। ਤੇ ਕਰਨ ਦਾ ਤਰੀਕਾ ਕੀ ਸੀਗਾ?
ਕਰਨ ਦਾ ਕੀ, ਬਸ ਕੋਰ ਤੇ ਕੀਤਾ ਸੀ।
ਅੱਛਾ ਜੀ।
ਉਦੋਂ ਬਾਅਦ ਚ 12 ਘੰਟਿਆਂ ਬਾਅਦ ਪਾਣੀ ਲਾ ਦਿੱਤਾ ਸੀ।
ਠੀਕ ਹੈ।
ਵਧੀਆ ਰਿਜ਼ਲਟ ਸੀ ਵੀਰੇ।
ਠੀਕ ਹੈ। ਕੋਈ ਕਣਕ ਨੂੰ ਨੁਕਸਾਨ?
ਨਹੀਂ, ਕਣਕ ਨੂੰ ਕੋਈ ਨੁਕਸਾਨ ਨਹੀਂ ਸੀ।
ਠੀਕ ਹੈ।
ਹਵਾ ਨਾਲ ਚੱਲਦੀ ਹੋਵੇ, ਹਵਾ ਨਾਲ ਸਾਈਡ ਤੇ ਸਰੋਂ ਵਗੈਰਾ ਨੂੰ ਨੁਕਸਾਨ ਕਰਦੀ ਹੈ।
ਹਾਂਜੀ, ਕਿਉਂਕਿ ਚੌੜੇ ਪੱਤੇ ਵਾਲੇ ਤੇ ਇਹ ਦੇਖੋ ਖਤਮ ਮਤਲਬ ਕਰਦੀ ਕਰਦੀ।
ਕਰਦੀ ਹੈ ਹਾਂਜੀ।
ਕਣਕ ਦੇ ਵਿੱਚ ਗੁੱਲੀ ਡੰਡਾ ਤੇ ਚੌੜੇ ਪੱਤੇ ਦੀ ਸਭ ਤੋਂ ਠੀਕ ਹੈ, ਸਭ ਤੋਂ ਕਾਰਗਰ ਪ੍ਰੋਡਕਟ FMC company ਦੀ ambriva ਦਵਾਈ ਹੈਗੀ ਆ।
ਪੱਤੇ ਵਾਲਾ ਪਾਲਕ ਵਗੈਰਾ ਨੂੰ। ਹਾਂਜੀ। ਹਾਂਜੀ।
ਜਿੰਨਾ ਕਿਸਾਨਾਂ ਦੇ ਨਦੀਨ ਦੀ ਪ੍ਰੋਬਲਮ ਆਉਂਦੀ ਹੈਗੀ ਆ, ਬੇਝਿਜਕ ਹੋ ਕੇ ਇਸ ਪ੍ਰੋਡਕਟ ਨੂੰ ਤੁਸੀਂ ਯੂਜ਼ ਕਰ ਸਕਦੇ ਹੋ।
ਹਾਂਜੀ।